ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਉਹੀ ਸਿੰਘ ਮਿਲਾਉਂਦੇ ਆ ਜਿਹੜਾ ਸਿੰਘ ਉੱਥੇ ਲਾਲ ਕਿਲ੍ਹੇ ਤੇ ਮੋਰਚਾ ਜਿਹਨੇ ਲਾ ਤਾ ਸੀ। ਔਰ ਇੰਨਾ ਕੁ ਜ਼ਿਆਦਾ ਯੋਧਾ ਨਾ ਸਿੰਘ, ਵਾਕਿਆ ਹੀ ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਪੰਥ ਦੇ ਬੱਚਿਆਂ ਦੇ ਵਿੱਚ ਸਪਿਰਿਟ ਹੀ ਇਹੋ ਜਿਹੀ ਭਰਤੀ ਪਾਤਸ਼ਾਹ ਨੇ ਵੀ ਇਹ ਨਾ ਜ਼ਖਮੀ ਹੋਏ ਪਰਵਾਹ ਕਰਦੇ ਆ, ਨਾ ਜੰਗ ਯੁੱਧਾਂ 'ਚ ਇਹਨਾਂ ਨੇ ਪਰਵਾਹ ਕੀਤੀ। ਔਰ ਅੱਜ ਉਹੀ ਜਜ਼ਬਾ ਇਹ ਸਿੰਘ ਦੇ ਵਿੱਚ ਵੇਖਣ ਨੂੰ ਮਿਲਿਆ, ਲੱਤਾਂ 'ਚੋਂ ਖੂਨ ਵਗਣ ਡਿਆ ਵਾ। ਟਾਂਕੇ ਕਿੱਥੇ ਬਾਬਾ ਜੀ? ਵਿਖਾ ਲਿਓ ਸੰਗਤ ਨੂੰ ਜਰਾ।
ਇਹ ਟਾਂਕੇ ਲੱਗੇ ਸੀ ਇੱਥੇ।
ਆਹ ਸਾਰੇ ਟਾਂਕੇ ਲੱਗੇ ਸੀ ਤੇ ਅਜੇ ਵੀ ਉਹਨਾਂ ਟਾਂਕਿਆਂ ਟੂੰਕਿਆਂ 'ਚੋਂ ਖੂਨ ਖਾਨ, ਜ਼ਖਮੀ ਹੋਇਆ। ਹੋਰ ਵੀ ਇਹ ਤਾਂ ਸੱਟ ਫੇਟ ਕੋਈ?
ਨਹੀਂ, ਨਹੀਂ, ਬਸ ਇਹੀ ਆ।
ਤੇ ਕੋਈ ਗੱਲ ਤੇ ਨਹੀਂ ਹੋਈ ਵੀ ਜਿੱਦਾਂ ਵੀ ਲੱਗੇ ਵੀ ਹਾਂ ਜੀ ਸਰਕਾਰ ਨੇ ਸਾਨੂੰ ਐਂ ਕਰਤਾ, ਜਿਉਂ ਕਰਤਾ?
ਨਹੀਂ, ਨਹੀਂ, ਇਹ ਸਰਕਾਰ ਦੀ ਸਾਜ਼ਿਸ਼ ਸੀਗੀ।
ਡਬਲ ਹੀ ਮਿਲਾਂਗੇ ਸਰਕਾਰ ਨੂੰ ਹੁਣ ਆਪਾਂ।
ਹਾਂਜੀ, ਸਾਜ਼ਿਸ਼ ਸੀਗੀ ਇਹਨਾਂ ਦੀ ਕਿ ਉਹ ਅਸੀਂ ਜਦ ਨਿਕਲੇ ਨਾ 26 ਜਨਵਰੀ ਨੂੰ, ਅਸੀਂ ਕਰਨਾਲ ਬਾਈਪਾਸ ਜਦ ਆਏ, ਉੱਥੇ ਸਾਡੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਇਹਨਾਂ ਨੇ।
ਬੱਲੇ, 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 ਬੱਲੇ। ਕਰਨਾਲ ਬਾਈਪਾਸ ਤੇ ਨਾਲ
ਜਾਨ ਬਚਾਉਣ ਦੇ ਖਾਤਰ ਤੇ ਕੰਡਿਆਲੀ ਤਾਰ ਵੱਜ ਗਈ ਤੇ ਉਹਨਾਂ ਨੇ ਮੈਨੂੰ ਘਸੀੜਦੇ ਹੋਏ ਥਾਣੇ ਲੈ ਗਏ, ਜੇ ਆਪਣੇ ਤਿਹਾੜ ਜੇਲ੍ਹ। ਉੱਥੇ ਬੰਦ ਰੱਖਿਆ, ਫਿਰ ਮੈਂ ਉੱਥੇ ਕਿਰਪਾਨ ਘੁਮਾਤੀ ਸੀ ਤੇ ਉੱਥੋਂ ਬਚ ਕੇ ਨਿਕਲ ਕੇ ਆ ਕੇ ਫਿਰ ਮੈਨੂੰ ਕਿਸੇ ਨੇ ਸਾਈਕਲ ਦਵਾ ਕੇ ਦਿੱਤੀ, ਆਪਣੇ ਆਇਆ ਇੱਥੇ ਪੜਾਅ ਤੇ। ਮੇਰੀ ਸਾਈਕਲ ਚੋਰੀ ਹੋ ਗਈ ਸੀ, ਘੋੜਾ ਵੀ ਸ਼ਹੀਦ ਹੋਇਆ ਸੀਗਾ। ਤੇ ਉਹ ਸਾਈਕਲ ਹੀ ਦਵਾ ਏਦਾਂ ਆਏ, ਹੁਣੇ ਹੁਣੇ ਆਇਆ ਮੈਂ ਦਿੱਲੀਓਂ ਅੰਮ੍ਰਿਤਸਰ।
4 ਦਿਨ ਚ ਪਹੁੰਚ ਗਏ ਨਾ?
4-5 ਦਿਨ ਹੋ ਗਏ ਆ, ਇਹੀ ਗੱਲ ਸੀ।
ਠੀਕ ਹੈ, ਚਲੋ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਤੇ
ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਕਲਗੀਧਰ ਪਿਤਾ ਪੰਥ ਕੇ ਵਾਰਿਸ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਹੁਣ ਬਸਤਰ ਆਪਾਂ ਚੇਂਜ ਕਰੀਏ।
ਖਾਲਸਾ ਗੱਜੇ ਮੋਦੀ ਭੱਜੇ, ਭੱਜ ਭੱਜ ਕੰਧਾਂ ਵਿੱਚ ਵੱਜੇ, ਕਦੇ ਖੱਬੇ ਤੇ ਕਦੇ ਸੱਜੇ। ਇਹ ਵੱਜਦੇ ਵੱਜਦੇ ਨਾ ਐ ਵੱਜੇ।